ਪਿਛਲੇ ਲੰਬੇ ਸਮੇਂ ਤੋਂ ਵਿਵਾਦਾਂ ਦੇ ਨਾਲ ਘਿਰੀ ਹੋਈ ਥਾਰ ਵਾਲੀ ਕੁੜੀ ਦਾ ਇੱਕ ਹੋਰ ਹੈਰਾਨੀ ਕਰਨ ਵਾਲਾ ਖੁਲਾਸਾ ਸਾਹਮਣੇ ਆਇਆ ਹੈ। ਜਿਵੇਂ ਜਿਵੇਂ ਕੜੀ ਅੱਗੇ ਤੁਰਦੀ ਜਾ ਰਹੀ ਹੈ, ਥਾਰ ਵਾਲੀ ਕੁੜੀ ਕਸੂਤੀ ਫਸਦੀ ਜਾ ਰਹੀ ਹੈ। ਪਹਿਲਾਂ ਉਸ ਦੇ ਉੱਤੇ ਆਰੋਪ ਲੱਗੇ ਚਿੱਟੇ ਦੇ, ਬਾਅਦ ਦੇ ਵਿੱਚ ਉਸ ਦੀ ਜਾਇਦਾਦ ਫਰੀਜ਼ ਕੀਤੀ ਗਈ ਤੇ ਸਭ ਕੁਝ ਹੋਇਆ ਇਹ ਇਸ ਤਰ੍ਹਾਂ ਕਿਉਂਕਿ ਸਾਰੇ ਬਠਿੰਡੇ ਦੇ ਵਿੱਚ ਬਹੁਤ ਸਾਰੇ ਵੱਡੇ ਲੋਕਾਂ ਨੂੰ ਪਤਾ ਸੀ ਕਿ ਕਿਹੜਾ ਕਿਹੜਾ ਮੁਲਾਜ਼ਮ ਜਿਹੜਾ ਉੱਤੇ ਚਿੱਟੇ ਦਾ ਸੇਵਨ ਕਰਦਾ ਜਾਂ ਫਿਰ ਚਿੱਟਾ ਵੇਚਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇਸ ਤੋਂ ਪਹਿਲਾਂ ਵੀ ਕਈ ਮੁਲਾਜ਼ਮਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਆਰੋਪ ਲੱਗੇ ਆ ਚਿੱਟਾ ਵਿਕਾਉਣ ਦੇ ਜਾਂ ਫਿਰ ਨਸ਼ਾ ਵਿਕਾਉਣ ਦੇ, ਪਰ ਪਹਿਲੀ ਵਾਰ ਹੋਇਆ ਕਿ ਕਿਸੇ ਮਹਿਲਾ ਕਾਂਸਟੇਬਲ ਦੇ ਉੱਤੇ ਇਸ ਤਰੀਕੇ ਦੇ ਨਾਲ ਆਰੋਪ ਲੱਗੇ ਆ। ਹਾਲਾਂਕਿ ਇੰਟਰਵਿਊ ਤੋਂ ਪਹਿਲਾਂ ਮਾਮਲਾ ਥੋੜ੍ਹਾ ਜਿਹਾ ਸ਼ਾਂਤ ਹੁੰਦਾ ਦਿਖਾਈ ਦਿੰਦਾ ਸੀ, ਪਰ ਸਿਮਰਜੋਤ ਸਿੰਘ ਮੱਕੜ ਦੀ ਇੰਟਰਵਿਊ ਤੋਂ ਬਾਅਦ ਇੱਕ ਵਾਰ ਮਾਮਲਾ ਫੇਰ ਭਖ ਗਿਆ, ਜਦੋਂ ਇੰਟਰਵਿਊ ਦੇ ਵਿੱਚ ਖੁਦ ਉਹ ਮੰਨੀ ਕਿ ਉਸਦੇ ਕੋਲ 1 ਕਰੋੜ ਦੀ ਕੋਠੀ ਆ, ਦੋ ਗੱਡੀਆਂ, ਬੁਲਟ ਮੋਟਰਸਾਈਕਲ ਆ, ਮਹਿੰਗੇ ਕੁੱਤੇ ਆ ਤੇ ਉਸਦਾ ਘਰ ਵੀ ਸਿਮਰਜੋਤ ਸਿੰਘ ਮੱਕੜ ਨੇ ਅੰਦਰੋਂ ਵੇਖ ਲਿਆ ਸੀ। ਇਸ ਤੋਂ ਬਾਅਦ ਜਦੋਂ ਇਸ ਦੇ ਉੱਤੇ ਆਰੋਪ ਲੱਗੇ, ਇਸਨੇ ਕਿਹਾ ਕਿ ਉਸਦੇ ਕੋਲੇ ਆਈਫੋਨ ਆ, ਉਹ ਬਾਹਰੋਂ ਭੇਜਿਆ, ਰੋਲੈਕਸ ਦੀ ਘੜੀ ਵੀ ਬਾਹਰੋਂ ਭੇਜੀ ਆ ਤੇ ਉਸਨੇ ਸਭ ਤੋਂ ਵੱਡੀ ਗੱਲ ਆਪਣੇ ਪਰਿਵਾਰ ਬਾਰੇ ਗੱਲ ਖੁੱਲ੍ਹ ਕੇ ਆਖੀ ਸੀ, ਜਦੋਂ ਉਸਨੇ ਆਖਿਆ ਸੀ ਕਿ ਉਸਦਾ ਵਿਆਹ ਹੋਇਆ ਸੀ, ਉਸਦਾ ਘਰ ਵਾਲਾ ਪ੍ਰਾਈਵੇਟ ਨੌਕਰੀ ਕਰਦਾ ਸੀ, ਪਰ ਉਸ ਨੂੰ ਉਸਨੇ ਗੁੰਮਰਾਹ ਕੀਤਾ। ਉਸਨੇ ਆਖਿਆ ਕਿ ਉਹ ਸਰਕਾਰੀ ਨੌਕਰੀ ਕਰਦਾ, ਇਸ ਕਰਕੇ ਉਸਨੇ ਉਸ ਨੂੰ ਛੱਡ ਦਿੱਤਾ। ਉਦੋਂ ਹੀ ਕਈ ਆਰੋਪ ਇਸ ਦੇ ਉੱਤੇ ਲੱਗਦੇ ਸੀ। ਉਦੋਂ ਇਹ ਸਮਝ ਆ ਗਿਆ ਸੀ ਕਿ ਜਿਹੜੀ ਇਹ ਕੁੜੀ ਆ, ਇਹ ਪੈਸੇ ਦੀ ਪੁੱਤਰ ਆ, ਪੈਸੇ ਕਰਕੇ ਹੀ ਇਹ ਸਭ ਕੁਝ ਕਰਦੀ ਹੈ। ਇਸ ਕਰਕੇ ਇਸ ਕੁੜੀ ਦੇ ਉੱਤੇ ਜਿਹੜੇ ਆਰੋਪ ਲੱਗੇ ਸੀ, ਉਹਨਾਂ ਤੋਂ ਬਾਅਦ ਇੱਕ ਵਾਰ ਫਿਰ ਵਿਜੀਲੈਂਸ ਨੇ ਇਸ ਨੂੰ ਚੱਕ ਲਿਆ ਸੀ। ਇਸ ਨੂੰ ਚੱਕ ਕੇ ਉਸ ਤੋਂ ਬਾਅਦ ਇਸ ਦੇ ਉੱਤੇ ਕਈ ਜਿਹੜੇ ਮੁਕੱਦਮੇ ਲਾਏ ਗਏ ਤੇ ਖਾਸ ਕਰਕੇ ਇਸ ਦੀ ਜਿਹੜੀ